ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਜੀ। ਕਾਫੀ ਭੈਣਾਂ ਦੀ ਡਿਮਾਂਡ ਸੀਗੀ ਵੀ ਬਰਬਰੀ ਦੇ ਸੂਟ ਲੈ ਕੇ ਆਓ। ਅੱਜ ਆਪਾਂ ਲੈ ਕੇ ਆਏਂਗੇ ਬਰਬਰੀ ਦੇ ਸੂਟ, ਜੋ ਜੋ ਤੁਹਾਨੂੰ ਪਸੰਦ ਆਉਂਦੇ ਨੇਗੇ ਤਾਂ ਤੁਸੀਂ ਲੈ ਸਕਦੇ ਹੋਗੇ। ਜ਼ਿਆਦਾ ਟਾਈਮ ਆਪਾਂ ਨਹੀਂ ਖਰਾਬ ਕਰਦੇ ਹੋਏ ਤੁਹਾਨੂੰ ਮੈਂ ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੀ, ਪਰ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ ਜੀ। ਲਓ ਜੀ, ਦੇਖੋ, ਪਹਿਲਾ ਸੂਟ ਹੈ ਜੀ ਇਹ ਵਾਲੇ ਕਲਰ ਦਾ, ਬਰਬਰੀ ਦਾ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਬਣਿਆ ਹੋਇਆ ਹੈਗਾ। ਇਸ ਤਰ੍ਹਾਂ ਦੀ ਪ੍ਰਿੰਟਿੰਗ ਹੈ ਸੂਟ ਦੀ। ਲਓ ਜੀ, ਦੇਖੋ, ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋ, ਸੇਮ ਪਰਫੈਕਟ ਕਲਰ ਆ ਰਿਹਾ ਹੈਗਾ। ਲਓ ਜੀ, ਠੀਕ ਹੈ ਜੀ, ਪਹਿਲਾ ਸੂਟ ਇਹ ਸੀਗਾ। ਇਹਦੇ ਨਾਲ ਰਹੇਗੀ ਪਲੇਨ ਕਲਰ ਦੀ ਬਾਟਮ ਰਹੇਗੀ। ਜੇ ਤੁਸੀਂ ਬਾਟਮ ਤੇ ਵਰਕ ਵਗੈਰਾ ਕਰਵਾਉਣਾ ਚਾਹੁੰਦੇ ਹੋਗੇ, ਵਰਕ ਵੀ ਕਰਵਾ ਸਕਦੇ ਹੋਗੇ। ਬਾਕੀ ਤੁਹਾਡੀ ਚੁਆਇਸ ਹੈ ਵੀ ਤੁਸੀਂ ਸੂਟ ਕਿੱਦਾਂ ਬਾਏ ਕਰਨਾ ਕਹੋ ਤਾਂ ਤੁਸੀਂ ਲੈ ਸਕਦੇ ਹੋਗੇ। ਜੇ ਦੁਪੱਟਾ ਕਹੋਗੇ ਤਾਂ ਤੁਸੀਂ ਇਹਦੇ ਨਾਲ ਬਰਬਰੀ ਦਾ ਦੁਪੱਟਾ ਰੱਖ ਸਕਦੇ ਹੋਗੇ। ਪ੍ਰਾਈਸ ਦੀ ਗੱਲ ਕਰਾਂ, ਪ੍ਰਾਈਸ ਰਹੇਗਾ 2000 ਪਲੱਸ ਸ਼ਿਪਿੰਗ ਰਹੇਗਾ। ਫਾਸਟਲੀ ਆਪਣਾ ਆਰਡਰ ਕਰ ਦਿਓ। ਤੁਹਾਨੂੰ ਚੰਗੀ ਤਰ੍ਹਾਂ ਅੱਜ ਮੈਂ ਟੇਬਲ ਤੇ ਰੱਖ ਕੇ ਵੀਡੀਓ ਬਣਾ ਰਹੀ ਹਾਂਗੀ, ਚੰਗੀ ਤਰ੍ਹਾਂ ਪ੍ਰਿੰਟ ਹੈ ਜਿਹੜਾ ਸਮਝ ਆ ਰਿਹਾ ਹੋਣਾ। ਦੇਖੋ, ਪਹਿਲਾ ਸੂਟ ਇਹ ਸੀ ਜੀ। ਦੂਜਾ ਸੂਟ ਹੈਗਾ ਇਹ ਵਾਲਾ, ਫਰੋਜ਼ੀ ਕਲਰ ਦਾ ਸੂਟ ਹੈਗਾ। ਕਲਰ ਹੈ ਜਿਹੜਾ ਫਰੋਜ਼ੀ ਹੈਗਾ ਤੇ ਪ੍ਰਿੰਟਿੰਗ ਹੋਈ ਹੋਈ ਆ ਬਹੁਤ ਜ਼ਿਆਦਾ ਸੋਹਣੀ। ਇਸ ਤਰ੍ਹਾਂ ਇਹਦੇ ਉੱਪਰ ਪ੍ਰਿੰਟ ਹੋਇਆ ਹੋਇਆ ਹੈਗਾ। ਲਓ ਜੀ, ਬਾਟਮ ਦੀ ਗੱਲ ਕਰਾਂ, ਬਾਟਮ ਰਹੇਗੀ ਮਹਿੰਦੀ ਕਲਰ ਦੀ, ਇਹਦੇ ਨਾਲ ਬਾਟਮ ਰਹੇਗੀ, ਇਸ ਤਰ੍ਹਾਂ ਦੀ ਬਾਟਮ ਹੈਗੀ। ਜੇ ਤੁਸੀਂ ਬੇਸ ਨਾਲ ਦੀ ਰਖਵਾਉਣਾ ਚਾਹੁੰਦੇ ਹੋ, ਬੇਸ ਨਾਲ ਦੀ ਵੀ ਰਖਵਾ ਸਕਦੇ ਹੋਗੇ। ਬਾਕੀ ਆਪਾਂ ਜਿਹੜਾ ਕੰਟਰਾਸਟ ਬਣਾਇਆ ਹੋਇਆ ਸਾਰੀਆਂ ਸਲਵਾਰਾਂ ਦਾ। ਲਓ ਜੀ, 2000 ਪ੍ਰਾਈਸ ਹੈਗਾ। ਚਿਨਾਰ ਬਰਬਰੀ ਦੇ ਸੂਟ ਨੇਗੇ। ਫਾਸਟਲੀ ਆਪਣਾ ਆਰਡਰ ਕਰਕੇ ਬੁਕਿੰਗ ਕਰ ਦਿਓ ਸੂਟਾਂ ਦੀ। ਤੇ ਅਗਲਾ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਰਹੇਗਾ। ਦੇਖੋ, ਜੇ ਤੁਸੀਂ ਇਹਦੇ ਨਾਲ ਕਰੀਮ ਬਾਟਮ ਨਹੀਂ ਲੈਣੀ ਹੈਗੀ, ਇਹਦੇ ਨਾਲ ਤੁਸੀਂ ਕਰੀਮ ਬਾਟਮ ਨਹੀਂ ਲੈਣਾ ਚਾਹੁੰਦੇ ਹੈਗੇ, ਤਾਂ ਤੁਸੀਂ ਮਤਲਬ ਬੇਸ ਨਾਲ ਦੀ ਬਾਟਮ ਡਾਈ ਕਰਕੇ ਤੁਹਾਨੂੰ ਦੇ ਦਾਂਗੇ। ਲਓ ਜੀ, ਇਸ ਤਰ੍ਹਾਂ ਦਾ ਪ੍ਰਿੰਟ ਹੈ। ਥੋੜਾ ਜਿਹਾ ਜਿਹੜਾ ਕਲਰ ਹੈਗਾ ਕੈਮਰੇ ਦੇ ਵਿੱਚ ਡਲ ਆ ਰਿਹਾ ਹੈਗਾ, ਇਸ ਤੋਂ ਥੋੜਾ ਜਿਹਾ ਕਲਰ ਹੈ ਜਿਹੜਾ ਮਤਲਬ ਡਾਰਕ ਹੈਗਾ।
ਕਾਫੀ ਭੈਣਾਂ ਦੀ ਡਿਮਾਂਡ ਸੀ ਵੀ ਸਾਨੂੰ ਕਰੀਮ ਬਾਟਮ ਵਾਲੇ ਸੂਟ ਚਾਹੀਦੇ ਨੇਗੇ, ਤੁਸੀਂ ਦੇਖ ਸਕਦੇ ਹੋਗੇ ਕਰੀਮ ਬਾਟਮ ਵਾਲੇ ਵਿੱਚ ਹੀ ਸੂਟ ਨੇਗੇ। ਬਰਬਰੀ ਦੇ ਸੂਟ ਨੇ, 2000 ਪ੍ਰਾਈਸ ਰਹੇਗਾ। ਫਟਾਫਟ ਆਪਣਾ ਆਰਡਰ ਹੈ ਜਿਹੜਾ ਦੇ ਕੇ ਬੁਕਿੰਗ ਕਰਵਾ ਲਿਓ। ਲਓ ਜੀ, ਅਗਲਾ ਕਲਰ ਰਹੇਗਾ ਵਾਈਟ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਵਾਈਟ। ਇਹਦੇ ਨਾਲ ਦੇ ਆਪਣੇ ਕੋਲੇ ਦੋ ਸੂਟ ਅਵੇਲੇਬਲ ਹੈਗੇ ਨੇ, ਜਿਹੜੀਆਂ ਭੈਣਾਂ ਸੇਮ ਸੂਟ ਲੈਂਦੀਆਂ ਨੇ ਮੇਰੇ ਤੋਂ ਤੁਸੀਂ ਲੈ ਸਕਦੇ ਹੋਗੇ। ਨਾਲ ਰਹੇਗੀ ਮਜੈਂਟਾ ਕਲਰ ਦੀ ਬਾਟਮ ਰਹੇਗੀ। ਤੁਸੀਂ ਬਾਟਮ ਤੇ ਜੇ ਵਰਕ ਕਰਵਾਉਣਾ ਚਾਹੁੰਦੇ ਹੋਗੇ, ਜਿੱਦਾਂ ਇਹਦੇ ਵਿੱਚ ਫਲਾਰ ਨੇਗੇ ਸੂਟ ਦੇ ਵਿੱਚ, ਉਦਾਂ ਹੀ ਸੇਮ ਡਿਜ਼ਾਈਨ ਚੱਕ ਕੇ ਆਪਾਂ ਸਲਵਾਰ ਤੇ ਤੁਹਾਨੂੰ ਵਰਕ ਕਰਕੇ ਦੇ ਦਾਂਗੇ। ਇਸ ਤਰ੍ਹਾਂ ਇਹ ਸੂਟ ਰਹੂਗਾ। ਦੇਖੋ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ। ਤੁਸੀਂ ਸਲਵਾਰ ਦੇ ਉੱਪਰ ਲਾਈਨਿੰਗ ਲਗਾ ਸਕਦੇ ਹੋਗੇ, ਸ਼ਰਟ ਦੇ ਉੱਪਰ ਟਾਪਟਾ ਲੱਗੂਗਾ ਜੀ, ਲਾਈਨਿੰਗ ਨਹੀਂ ਲੱਗਦੀ ਹੈਗੀ, ਟਾਪਟਾ ਲੱਗੂਗਾ। ਇੱਕ ਇਹ ਸੂਟ ਸੀ, ਇੱਕ ਇਹਦੇ ਨਾਲ ਦਾ ਹੋਰ ਸੂਟ ਹੈਗਾ। ਦੋ ਸੂਟ ਅਵੇਲੇਬਲ ਹੈਗੇ ਨੇਗੇ ਆਪਣੇ ਕੋਲੇ, ਸੇਮ ਹੀ ਨੇਗੇ। ਦੇਖੋ, ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇ ਦੋ ਸੂਟ ਤਾਂ ਤੁਸੀਂ ਲੈ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਬਰਬਰੀ ਦੇ ਸੂਟਾਂ ਦੀ ਮੈਂ ਗੱਲ ਕਰਾਂ, ਬਰਬਰੀ ਦੇ ਸੂਟ ਨੇਗੇ ਸਦਾ ਬਹਾਰ ਨੇਗੇ। ਅੱਜ ਵੀ ਭੈਣਾਂ ਦੀ ਕਾਫੀ ਜ਼ਿਆਦਾ ਡਿਮਾਂਡ ਦੇ ਵਿੱਚ ਨੇ ਬਰਬਰੀ ਦੇ ਸੂਟ ਤੇ ਬਹੁਤ ਜ਼ਿਆਦਾ ਸੇਲ ਹੋ ਰਹੇ ਨੇਗੇ। ਅੱਜ ਵੀ ਮੈਂ ਪਾਰਸਲ ਲਗਾਇਆ ਹੈਗਾ, ਦੁਪੱਟਿਆਂ ਨਾਲ ਡਾਈ ਕਰਵਾ ਕੇ ਸੂਟ ਸੀ ਬਰਬਰੀ ਦੇ, ਉਹ ਪਾਰਸਲ ਲਗਾਇਆ ਹੈਗਾ। ਤੇ ਇਹਦੇ ਨਾਲ ਦਾ ਵੀ ਆਪਾਂ ਕਾਫੀ ਜ਼ਿਆਦਾ ਸੂਟ ਹੈ ਜਿਹੜੇ ਸੇਲ ਕੀਤੇ ਨੇ। ਇਹਦੇ ਨਾਲ ਦੇ ਸਟਿਚ ਹੋਏ ਵੀ ਪਏ ਨੇ ਮੇਰੇ ਕੋਲ, ਹਜੇ ਸਟਿਚਿੰਗ ਲਈ ਜਾਣੇ ਵੀ ਨੇਗੇ। ਲਓ ਜੀ, ਇਹਦਾ ਪ੍ਰਿੰਟ ਵੀ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਨਾਲ ਰਹੇਗੀ ਬਾਟਮ ਇਸ ਕਲਰ ਦੀ। ਸੇਮ ਕਲਰ ਆ ਰਿਹਾ ਕੈਮਰੇ ਦੇ ਵਿੱਚ, ਜੋ ਵੀ ਥੋੜਾ ਬਹੁਤਾ ਡਾਰਕ ਜਾਂ ਲਾਈਟ ਕਲਰ ਆਉਂਦਾ ਮੈਂ ਤੁਹਾਨੂੰ ਨਾਲ ਹੁੰਦੇ ਦੱਸੀ ਜਾਨੀ ਹੈਗੀ ਵੀ ਇਹਦਾ ਥੋੜਾ ਜਿਹਾ ਡਾਰਕ ਆ ਰਿਹਾ, ਇਹਦਾ ਲਾਈਟ ਆ ਰਿਹਾ ਹੈਗਾ। ਲਓ ਜੀ, ਸਾਰੇ ਅੱਜ ਜਿਹੜੇ ਨੇ ਬਰਬਰੀ ਦੇ ਸੂਟ ਨੇਗੇ। ਤੇ ਇਹ ਵਾਲਾ ਵੀ ਪ੍ਰਿੰਟ ਆਪਾਂ ਕਾਫੀ ਜ਼ਿਆਦਾ ਸੇਲ ਕੀਤਾ ਹੈਗਾ। ਲਓ ਜੀ, ਇਸ ਤਰ੍ਹਾਂ ਪ੍ਰਿੰਟ ਹੈਗਾ। ਅੱਜ ਤੁਹਾਨੂੰ ਬਹੁਤ ਸੋਹਣੇ ਟੇਬਲ ਤੇ ਸੂਟ ਦਿਖਾਈ ਦਿੰਦੇ ਹੋਣਗੇ, ਇਦਾਂ ਹੀ ਆਪਾਂ ਵੀਡੀਓ ਬਣਾਇਆ ਕਰਾਂਗੇ। ਲਓ ਜੀ, ਇਹ ਰਹੇਗਾ ਜੀ ਸੂਟ। ਦੁਪੱਟਾ ਤੁਸੀਂ ਟਾਈ ਐਂਡ ਡਾਈ ਵੀ ਰੱਖ ਸਕਦੇ ਹੋ, ਜਿਵੇਂ ਮਰਜ਼ੀ ਰੱਖ ਸਕਦੇ ਹੋਗੇ, ਤੁਹਾਡੀ ਆਪਣੀ ਚੁਆਇਸ ਹੈਗੀ। ਤੇ ਇੱਕ ਬਲੈਕ ਕਲਰ ਦੀ ਵੀ ਕਾਫੀ ਜ਼ਿਆਦਾ ਡਿਮਾਂਡ ਹੋ ਜਾਂਦੀ ਹੈ, ਇਹਦੇ ਨਾਲ ਹੈਗੀ ਹੈ ਕਿ ਬਲੈਕ ਬਾਟਮ ਹੈਗੀ। ਲਓ ਜੀ, ਇਸ ਤਰ੍ਹਾਂ ਦਾ ਪ੍ਰਿੰਟ ਹੈਗਾ। ਪ੍ਰਿੰਟ ਦੀ ਗੱਲ ਕਰਾਂ, ਪ੍ਰਿੰਟ ਕਾਫੀ ਜ਼ਿਆਦਾ ਸੋਹਣੇ ਨੇਗੇ। ਜਦੋਂ ਸਟਿਚ ਹੁੰਦੇ ਨੇ ਸੂਟ ਬਹੁਤ ਜ਼ਿਆਦਾ ਸੋਹਣੇ ਸਟਿਚ ਹੁੰਦੇ ਨੇਗੇ। ਮੈਂ ਵੀ ਬਰਬਰੀ ਦਾ ਸੂਟ ਹੈ ਜਿਹੜਾ ਸਿਲਾਈ ਕਰਵਾਇਆ ਹੋਇਆ ਹੈਗਾ। ਤੇ ਤੁਸੀਂ ਉੱਦਾਂ ਵੀ ਕੋਈ ਵੀ ਮੇਰਾ ਸਟਿਚਿੰਗ ਦਾ ਡਿਜ਼ਾਈਨ ਹੁੰਦਾ ਮੈਂ ਤੁਹਾਨੂੰ ਦਿਖਾਉਣੀ ਹੁੰਦੀ, ਤੁਸੀਂ ਆਪਣੇ ਟੇਲਰ ਤੋਂ ਵੀ ਸਟਿਚ ਕਰਵਾ ਸਕਦੇ ਹੋਗੇ। ਸਕਰੀਨਸ਼ਾਟ ਲੈ ਲਿਆ ਕਰੋ ਤੇ ਸੇਮ ਸੂਟ ਹੈ ਜਿਹੜਾ ਸਟਿਚਿੰਗ ਕਰਵਾ ਲਿਆ ਕਰੋ।
ਅਗਲੇ ਸੂਟ ਦੀ ਮੈਂ ਗੱਲ ਕਰਾਂ, ਨਾਲ ਦੇਖੋ ਜੀ, ਮੈਂ ਪਹਿਲਾਂ ਤੁਹਾਨੂੰ ਵਿਦਆਊਟ ਦੁਪੱਟਾ ਸੂਟ ਦਿਖਾਇਆ ਸੀਗਾ। ਹੁਣ ਜੇ ਤੁਸੀਂ ਦੁਪੱਟਾ ਨਾਲ ਲੈਣਾ ਚਾਹੁੰਦੇ ਹੋ, ਭੈਣਾਂ ਦੀ ਡਿਮਾਂਡ ਵੀ ਸੀ ਵੀ ਅਸੀਂ ਦੁਪੱਟਾ ਨਾਲ ਲੈਣਾ ਚਾਹੁੰਦੇ ਹਾਂਗੇ, ਤਾਂ ਤੁਸੀਂ ਇਸ ਦੇ ਵਿੱਚੋਂ ਜਿਹੜਾ ਸੂਟ ਹੈ ਆਪਣਾ ਰੱਖ ਸਕਦੇ ਹੋਗੇ। ਤੇ ਨਾਲ ਆਪਾਂ ਬਰਬਰੀ ਦਾ ਜਿਹੜਾ ਦੁਪੱਟਾ ਡਾਈ ਕਰਵਾਇਆ ਹੋਇਆ ਹੈਗਾ, ਇਸ ਤਰ੍ਹਾਂ ਟਾਈ ਐਂਡ ਡਾਈ ਕਰਵਾਇਆ ਹੋਇਆ। ਦੇਖੋ, ਫੋਰ ਸਾਈਡ ਹੈ ਜਿਹੜਾ ਆਪਾਂ ਦੇਖੋ ਇਸ ਤਰ੍ਹਾਂ ਰੱਖੇ ਨੇਗੇ ਚਾਰੇ ਪਾਸੇ, ਤੇ ਵਿੱਚ ਹੈ ਜਿਹੜਾ ਮਤਲਬ ਡਾਈ ਕੀਤਾ ਹੋਇਆ, ਡਾਇਮੰਡ ਪਾਏ ਹੋਏ ਨੇਗੇ ਸਾਰੇ ਇਸ ਤਰ੍ਹਾਂ। ਲੈਸ ਵਗੈਰਾ ਦੀ ਫਿਨਿਸ਼ਿੰਗ ਕੋਈ ਨਹੀਂ ਹੈਗੀ, ਜੇ ਤੁਸੀਂ ਕਹੋਗੇ ਤਾਂ ਆਪਾਂ ਤੁਹਾਨੂੰ ਕਰਕੇ ਦੇ ਦਾਂਗੇ। WhatsApp ਤੇ ਆਪਣੀ ਡਿਟੇਲ ਭੇਜ ਦਿਆ ਕਰੋ ਵੀ ਤੁਸੀਂ ਸੂਟ ਕਿੱਦਾਂ ਦਾ ਰੈਡੀ ਕਰਵਾਉਣਾ ਹੈਗਾ, ਉੱਦਾਂ ਦਾ ਕਰਵਾ ਲਿਆ ਕਰੋ। ਸਟਿਚ ਕਰਵਾ ਕੇ ਮੰਗਵਾਉਣਾ, ਸਟਿਚ ਕਰਵਾ ਕੇ ਮੰਗਵਾ ਲਓ। ਬਿਨਾਂ ਸਿਲਾਈ ਤੋਂ ਮੰਗਵਾਉਣਾ ਚਾਹੁੰਦੇ ਹੋ, ਬਿਨਾਂ ਸਿਲਾਈ ਤੋਂ ਮੰਗਵਾ ਸਕਦੇ ਹੋਗੇ। ਤੇ ਅਗਲੇ ਸੂਟ ਦੀ ਵੀ ਮੈਂ ਗੱਲ ਕਰਦੀ ਆਂਗੀ ਤੁਹਾਡੇ ਨਾਲ। ਤੇ ਅਗਲਾ ਸੂਟ ਹੈ ਜੀ ਜਿਹੜਾ, ਜਿਸ ਤਰ੍ਹਾਂ ਮੈਂ ਪਾਇਆ ਹੋਇਆ ਸੂਟ, ਮੈਂ ਫਰੋਜ਼ੀ ਕਲਰ ਦੇ ਵਿੱਚ ਪਾਇਆ ਹੋਇਆ ਹੈਗਾ। ਜੇ ਤੁਸੀਂ ਇਹਦੇ ਨਾਲ ਦਾ ਸੂਟ ਲੈਣਾ ਚਾਹੁੰਦੇ ਹੋ ਸੇਮ, ਤਾਂ ਸੇਮ ਸੂਟ ਵੀ ਤੁਹਾਨੂੰ ਮਿਲ ਜੂਗਾ ਜਿਵੇਂ ਕਿ ਮੈਂ ਪਾਇਆ ਹੋਇਆ ਹੈਗਾ। ਤੇ ਇੱਕ ਇਹਦੇ ਵਿੱਚ ਦੂਜਾ ਕਲਰ ਮੈਂ ਤੁਹਾਨੂੰ ਕਹਿੰਦੀ ਸੀ ਨਾ ਵੀ ਇੱਕ ਹੋਰ ਕਲਰ ਹੈਗਾ, ਤੇ ਇਹਦੇ ਵਿੱਚ ਯੈਲੋ ਕਲਰ ਹੈਗਾ। ਇਹ ਵੀ ਜਿਹੜਾ ਕਲਰ ਹੈਗਾ ਕਾਫੀ ਜ਼ਿਆਦਾ ਸੋਹਣਾ ਹੈਗਾ, ਪ੍ਰਿੰਟ ਵੀ ਸੋਹਣਾ ਹੈਗਾ, ਤੇ ਨਾਲ ਰਹੇਗੀ ਪਲੇਨ ਬਾਟਮ ਰਹੇਗੀ। ਜਿਵੇਂ ਮੈਂ ਪਾਇਆ ਹੋਇਆ ਸੂਟ, ਇੱਕ ਸੂਟ ਅਵੇਲੇਬਲ ਹੈਗਾ, 2000 ਪ੍ਰਾਈਸ ਹੈ, ਪਲੱਸ ਸ਼ਿਪਿੰਗ ਹੈ। ਇਹਦਾ ਵੀ 2000 ਪ੍ਰਾਈਸ ਹੈ, ਪਲੱਸ ਸ਼ਿਪਿੰਗ ਹੈਗੀ। ਜੇ ਤੁਸੀਂ ਲੈਣਾ ਚਾਹੁੰਦੇ ਹੋ, ਸਕਰੀਨਸ਼ਾਟ ਲੈ ਕੇ ਰੱਖ ਸਕਦੇ ਹੋਗੇ। ਸੇਮ ਜਿੱਦਾਂ ਮੈਂ ਸੂਟ ਰੈਡੀ ਕਰਵਾਇਆ ਹੋਇਆ, ਉਦਾਂ ਤੁਸੀਂ ਸੂਟ ਹੈ ਜਿਹੜਾ ਰੈਡੀ ਕਰਵਾ ਸਕਦੇ ਹੋਗੇ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ, ਵੀਡੀਓ ਪਸੰਦ ਆਈ ਹੋਊਗੀ। ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਅੱਜ ਵੀਡੀਓ ਕਿਵੇਂ ਦੀ ਲੱਗੀ, ਵੀ ਠੀਕ ਬਣੀ ਹੈ। ਆਪਣੇ ਆਪਣੇ ਤੁਸੀਂ ਰਾਏ ਦਿੰਦੇ ਰਿਹਾ ਕਰੋ ਕਮੈਂਟ ਦੇ ਵਿੱਚ, ਮੈਂ ਜਰੂਰ ਫੋਲੋ ਕਰਦੀ ਹਾਂ ਜਿਵੇਂ ਵੀ ਤੁਸੀਂ ਕਹਿੰਦੇ ਹੋਗੇ। ਬਾਕੀ ਸੂਟ ਨੇਗੇ ਜਿਹੜੇ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ, ਟ੍ਰੈਂਡ ਦੇ ਵਿੱਚ ਸੂਟ ਨੇਗੇ, ਤੇ ਆਪਣਾ ਫਾਸਟਲੀ ਆਰਡਰ ਕਰ ਦਿਓ। ਦੁਪੱਟਾ ਕਹੋਗੇ, ਆਪਾਂ ਤੁਹਾਨੂੰ ਦੁਪੱਟਾ ਡਾਈ ਕਰਕੇ ਦੇ ਦਾਂਗੇ। ਤੁਸੀਂ ਬਿਨਾਂ ਦੁਪੱਟੇ ਤੋਂ ਵੀ ਲੈ ਸਕਦੇ ਹੋਗੇ, ਜਿਵੇਂ ਵੀ ਲੈਣਾ ਚਾਹੁੰਦੇ ਹੋਗੇ ਤੁਸੀਂ ਉਸ ਤਰ੍ਹਾਂ ਸੂਟ ਆਰਡਰ ਕਰ ਸਕਦੇ ਹੋਗੇ। ਜੇ ਤੁਸੀਂ ਕੋਈ ਵੀ ਵਰਕ ਵਾਲਾ ਸੂਟ ਰੈਡੀ ਕਰਵਾਉਣਾ ਗਾ, ਉਹ ਵੀ ਤੁਸੀਂ ਆਪਣੇ ਕੋਲੋਂ ਕਰਵਾ ਸਕਦੇ ਹੋਗੇ। ਜਿੱਦਾਂ ਮੈਂ ਕੱਲ ਵੀਡੀਓ ਪਾਈ ਸੀ ਪਸ਼ਮੀਨੇ ਦੇ ਸੂਟਾਂ ਦੀ, ਭੈਣਾਂ ਨੇ ਉਹਦੇ ਉੱਪਰ ਆਪਣੇ ਆਪਣੇ ਡਿਜ਼ਾਈਨ ਭੇਜੇ ਨੇਗੇ ਵਰਕ ਵਾਲੇ, ਤੇ ਆਪਾਂ ਰੈਡੀ ਕਰਕੇ ਤੁਹਾਨੂੰ ਦਿਖਾਵਾਂਗੇ ਜਦੋਂ ਉਹ ਰੈਡੀ ਹੋ ਕੇ ਆ ਗਏ। ਚਲੋ ਜੀ, ਅਗਲੀ ਵੀਡੀਓ ਲੈ ਕੇ ਆਵਾਂਗੇ ਫਿਰ ਕੱਲ ਨੂੰ, ਤੇ ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਊਗੀ ਵੀਡੀਓ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।